ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਸਥਾਨ, ਜਿੱਥੇ ਉਹਨਾਂ ਦੇ ਆਨੰਦ ਕਾਰਜ ਹੋਏ ਸੀ, ਗੁਰਦੁਆਰਾ ਡੇਰਾ ਸਾਹਿਬ ਬਟਾਲਾ ਦੀ ਧਰਤੀ ਤੇ। ਪਵਿੱਤਰ ਧਰਤੀ ਹੈ ਬਟਾਲਾ ਦੀ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਕਰਾਉਣ ਵਾਸਤੇ ਮਾਤਾ ਸੁਲੱਖਣੀ ਦੇਵੀ ਜੀ ਨੂੰ ਆਏ ਸੀ। ਇਸ ਸਥਾਨ ਦੇ ਉੱਤੇ ਆਨੰਦ ਕਾਰਜ ਹੋਏ ਸੀਗੇ ਉਹਨਾਂ ਦੇ, ਤੇ ਆਪਾਂ ਗੱਲਬਾਤ ਕਰਾਂਗੇ ਗ੍ਰੰਥੀ ਸਿੰਘਾਂ ਨਾਲ, ਕਿੱਦਾਂ ਦੀ ਸਜਾਵਟ ਕੀਤੀ ਗਈ ਹੈ ਤੇ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ। ਕਹਿੰਦੇ ਨੇ ਕਿ ਇੱਕ ਸਾਲ ਪਹਿਲਾਂ ਹੀ ਜ਼ਰੂਰ ਜਿਹੜੀਆਂ ਨੇ ਇੱਥੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਵਿਆਹ ਵਾਲੇ ਘਰ ਜਿਹੜੀਆਂ ਨੇ ਉਹ ਤਿਆਰੀਆਂ ਸ਼ੁਰੂ ਇੱਕ ਸਾਲ ਤੋਂ ਪਹਿਲਾਂ ਹੀ ਹੋ ਜਾਂਦੀਆਂ ਨੇ। ਆਪਾਂ ਗੱਲਬਾਤ ਕਰਾਂਗੇ। ਪੰਜ ਸੌ ਸੈਂਤੀਵਾਂ ਜਿਹੜਾ ਇਹ ਵਿਆਹ ਪੁਰਬ ਜਿਹੜਾ ਮਨਾਇਆ ਜਾ ਰਿਹਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਦੇਵੀ ਜੀ ਦਾ। ਆਪਾਂ ਉਹਨਾਂ ਦੇ ਘਰ ਦੇ ਵਿੱਚ ਖੜੇ ਹਾਂ ਜੀ, ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਬਾਬਾ ਜੀ?
ਜਸਵਿੰਦਰ ਸਿੰਘ।
ਸੋ ਜਸਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਹਰ ਸਾਲ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ ਤੇ ਜਿਹੜੇ ਸਥਾਨ ਤੇ ਆਪਾਂ ਖੜੇ ਹਾਂ ਉੱਥੋਂ ਦਾ ਇਤਿਹਾਸ ਕੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਡੇਰਾ ਸਾਹਿਬ, ਜੋ ਕਿ ਜਗਤ ਮਾਤਾ ਸੁਲੱਖਣੀ ਜੀ ਦਾ ਜਨਮ ਸਥਾਨ ਹੈ, ਇੱਥੇ ਹੀ ਉਹਨਾਂ ਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਵਿਆਹ ਹੋਇਆ ਸੀ। ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਮੂਲ ਚੰਦ ਜੀ ਚੋਣੇ, ਜੋ ਕਿ ਜੱਦੀ ਪਿੰਡ ਪੱਖੋ ਕੇ ਰੰਧਾਵਾ ਨਜ਼ਦੀਕ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਸਨ। ਇੱਥੇ ਉਹਨਾਂ ਨੂੰ ਉਸ ਸਮੇਂ ਪਟਵਾਰੀ ਦੀ ਨੌਕਰੀ ਮਿਲੀ ਇਸ ਬਟਾਲੇ ਇਲਾਕੇ ਦੇ ਵਿੱਚ। ਇੱਥੇ ਰਹਿੰਦਿਆਂ ਹੋਇਆਂ ਉਹਨਾਂ ਨੇ ਫਿਰ ਇਹ ਜਗ੍ਹਾ ਖਰੀਦ ਕਰਕੇ ਆਪਣਾ ਘਰ ਬਣਵਾ ਲਿਆ ਤੇ ਇੱਥੇ ਆਪਣੀ ਮਾਤਾ, ਜੋ ਮਾਤਾ ਸੁਲੱਖਣੀ ਜੀ ਦੇ ਮਾਤਾ ਜੀ ਬੀਬੀ ਚੰਦੋ ਰਾਣੀ ਜੀ ਨੂੰ, ਉਹਨੂੰ ਵੀ ਇੱਥੇ ਲੈ ਆਏ। ਇੱਥੇ ਰਹਿੰਦਿਆਂ ਹੋਇਆਂ ਹੀ ਉਹਨਾਂ ਦੇ ਘਰ ਮਾਤਾ ਸੁਲੱਖਣੀ ਜੀ ਦਾ ਜਨਮ ਹੋਇਆ। ਜਨਮ ਤੋਂ ਲੈ ਕੇ ਵਿਆਹ ਤੱਕ ਮਾਤਾ ਸੁਲੱਖਣੀ ਜੀ ਇਸ ਘਰ ਦੇ ਵਿੱਚ ਰਹੇ ਹਨ।
ਫਿਰ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਆਏ ਹਨ ਬਰਾਤ ਲੈ ਕੇ ਇਸ ਬਟਾਲੇ ਸ਼ਹਿਰ ਦੇ ਵਿੱਚ, ਆਪ ਜੀ ਨੇ ਦਰਸ਼ਨ ਕੀਤੇ ਹੋਣਗੇ ਗੁਰਦੁਆਰਾ ਕੰਧ ਸਾਹਿਬ ਜੀ ਦੇ, ਉੱਥੇ ਬਰਾਤ ਦਾ ਉਤਾਰਾ ਕੀਤਾ ਗਿਆ ਹੈ ਅਤੇ ਇਸ ਘਰ ਦੇ ਵਿੱਚ ਜਿਹੜਾ ਉਹ ਸਾਰੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਸੀ ਇਸ ਘਰ ਦੇ ਵਿੱਚ ਹੋਈਆਂ ਨੇ। ਤੇ ਉਸ ਸਮੇਂ ਆਪ ਜੀ ਨੂੰ ਪਤਾ ਹੈ ਕਿ ਜੋ ਵਿਆਹ ਸੀ ਉਹ ਹਿੰਦੂ ਰੀਤੀ ਰਿਵਾਜਾਂ ਦੇ ਅਨੁਸਾਰ ਅਗਨੀ ਦੇ ਦੁਆਲੇ ਸੱਤ ਲਾਵਾਂ ਲੈ ਕੇ ਕੀਤਾ ਜਾਂਦਾ ਸੀ, ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿਸ ਤਰ੍ਹਾਂ ਜਨੇਊ ਪਾਉਣ ਤੋਂ ਇਨਕਾਰ ਕੀਤਾ, ਇਸੇ ਤਰ੍ਹਾਂ ਹੀ ਉਹਨਾਂ ਨੇ ਅਗਨੀ ਦੇ ਨਾਲ ਫੇਰੇ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਵਿਆਹ ਜਿਹੜਾ ਆਪਣੇ ਤਰੀਕੇ ਦੇ ਨਾਲ ਕਰਾਂਗੇ। ਫਿਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਨੇ ਇੱਕ ਫੱਟੀ ਦੇ ਉੱਪਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਲੈ ਕੇ ਉਸ ਨੂੰ ਇੱਕ ਚੌਂਕੀ ਦੇ ਉੱਪਰ ਰੱਖ ਕਰਕੇ ਉਸ ਦੇ ਦੁਆਲੇ ਚਾਰ ਲਾਵਾਂ ਲਈਆਂ। ਇਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਹੀ ਵਿਆਹ ਹੀ ਇੱਥੇ ਸੰਪੰਨ ਹੋਇਆ। ਬਾਰਾਂ ਸਤੰਬਰ ਚੌਦਾਂ ਸੌ ਸਤਾਸੀ ਈਸਵੀ ਨੂੰ ਉਹਨਾਂ ਦੇ ਵਿਆਹ ਹੋਏ ਨੇ ਇੱਥੇ। ਵਿਆਹ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮਾਤਾ ਸੁਲੱਖਣੀ ਜੀ ਇੱਥੋਂ ਚਲੇ ਗਏ ਨੇ ਬਰਾਤ ਸਮੇਤ। ਤੇ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਨੇ ਜਿੰਨਾ ਚਿਰ ਨੌਕਰੀ ਕੀਤੀ ਆ, ਓਨਾ ਚਿਰ ਉਹ ਇਸ ਬਟਾਲੇ ਵਿੱਚ ਇਸ ਘਰ ਦੇ ਵਿੱਚ ਰਹੇ ਹਨ। ਰਿਟਾਇਰ ਹੋਣ ਤੋਂ ਬਾਅਦ ਇਸ ਘਰ ਨੂੰ ਇਸੇ ਤਰ੍ਹਾਂ ਹੀ ਬੰਦ ਕਰਕੇ ਉਹ ਆਪਣੇ ਜੱਦੀ ਪਿੰਡ ਪੱਖੋਕੇ ਰੰਧਾਵਾ ਚਲੇ ਗਏ ਹਨ। ਉਸ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਮਾਂ ਆਇਆ, ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਵੀ ਇਸ ਬਟਾਲੇ ਸ਼ਹਿਰ ਦੇ ਵਿੱਚ ਹੋਇਆ ਹੈ। ਜਦੋਂ ਛੇਵੇਂ ਪਾਤਸ਼ਾਹ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਆਏ ਹਨ ਤਾਂ ਉਹਨਾਂ ਨੇ ਸੰਗਤਾਂ ਨੂੰ ਇਸ ਸਥਾਨ ਬਾਰੇ ਪੁੱਛਿਆ, ਪਰ ਕਿਉਂਕਿ ਉਸ ਸਮੇਂ ਸੰਗਤ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ, ਤਾਂ ਸੰਗਤ ਦੀ ਬੇਨਤੀ ਤੇ ਛੇਵੇਂ ਪਾਤਸ਼ਾਹ ਬਰਾਤ ਸਮੇਤ ਇਸ ਸਥਾਨ ਤੇ ਆਏ ਨੇ। ਇੱਥੇ ਆ ਕੇ ਉਹਨਾਂ ਨੇ ਇਸ ਜਗ੍ਹਾ ਨੂੰ ਪ੍ਰਗਟ ਕੀਤਾ ਹੈ, ਇੱਕ ਥੜਾ ਸਾਹਿਬ ਬਣਵਾਇਆ ਹੈ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਵਰਤਾ ਕੇ ਇੱਥੇ ਇੱਕ ਖੂਹੀ ਸੀ ਮਾਤਾ ਸੁਲੱਖਣੀ ਜੀ ਦੇ ਘਰ ਦੀ, ਉਸ ਨੂੰ ਛੇਵੇਂ ਪਾਤਸ਼ਾਹ ਨੇ ਵਰ ਦਿੱਤਾ ਹੈ ਕਿ ਜੋ ਵੀ ਇਸ ਦਾ ਜਲ ਛਕੇਗਾ ਉਸ ਦਾ ਅਸਾਧ ਰੋਗ ਦੂਰ ਹੋਵੇਗਾ, ਬੀਬੀਆਂ ਨੂੰ ਬੱਚਿਆਂ ਦੀਆਂ ਦਾਤਾਂ ਪ੍ਰਾਪਤ ਹੋਣਗੀਆਂ। ਇਸ ਤਰ੍ਹਾਂ ਇਸ ਜਗ੍ਹਾ ਨੂੰ ਪ੍ਰਗਟ ਕਰਕੇ ਛੇਵੇਂ ਪਾਤਸ਼ਾਹ ਵਾਪਸ ਸ੍ਰੀ ਅੰਮ੍ਰਿਤਸਰ ਨੂੰ ਚਲੇ ਗਏ ਹਨ। ਬਰਾਤ ਦੇ ਵਿੱਚ ਉਹਨਾਂ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਛੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਆਏ ਸਨ, ਜੋ ਕਿ ਉਸ ਸਮੇਂ ਛੋਟੀ ਅਵਸਥਾ ਵਿੱਚ ਸਨ। ਬਾਬਾ ਗੁਰਦਿੱਤਾ ਜੀ, ਸਾਈਂ ਦਾਸ ਜੀ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਬੀਬੀ ਵੀਰੋ ਜੀ ਤੇ ਹੋਰ ਵੀ ਮਹਾਨ ਸ਼ਖਸੀਅਤਾਂ ਉਸ ਸਮੇਂ ਬਰਾਤ ਦੇ ਵਿੱਚ ਨਾਲ ਆਈਆਂ ਨੇ ਇਸ ਸਥਾਨ ਤੇ। ਇਹ ਇਹ ਉਸ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਚਲੇ ਗਏ ਨੇ ਤੇ ਸੰਗਤਾਂ ਇਸ ਸਥਾਨ ਨੂੰ ਥੜਾ ਸਾਹਿਬ ਦੇ ਰੂਪ ਵਿੱਚ ਪੂਜਣ ਲੱਗ ਗਈਆਂ। ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਾਂ ਆਇਆ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦਾ ਵਿਆਹ ਵੀ ਇਸ ਬਟਾਲੇ ਸ਼ਹਿਰ ਦੇ ਵਿੱਚ ਹੋਇਆ। ਇੱਥੇ ਰਾਜ ਕਰਦੀ ਸੀ ਰਾਣੀ ਸਦਾ ਕੌਰ। ਰਾਣਾ ਰਾਣੀ ਸਦਾ ਕੌਰ ਦੀ ਪੁੱਤਰੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ ਤੇ ਉਹਨਾਂ ਦੇ ਘਰ ਪੁੱਤਰ ਪੈਦਾ ਹੋਇਆ ਮਹਾਰਾਜਾ ਸ਼ੇਰ ਸਿੰਘ। ਮਹਾਰਾਜਾ ਸ਼ੇਰ ਸਿੰਘ ਨੇ ਜਿਹੜਾ ਆਪਣਾ ਜ਼ਿਆਦਾ ਸਮਾਂ ਸੀ ਇੱਥੇ ਆਪਣੀ ਨਾਨੀ ਦੇ ਕੋਲ ਬਟਾਲੇ ਸ਼ਹਿਰ ਦੇ ਵਿੱਚ ਬਤੀਤ ਕੀਤਾ। ਜਦੋਂ ਉਹਨਾਂ ਨੇ ਇਸ ਥੜਾ ਸਾਹਿਬ ਦੇ ਦਰਸ਼ਨ ਕੀਤੇ ਤਾਂ ਪਹਿਲੇ ਗੁਰਦੁਆਰੇ ਦੀ ਜਿਹੜੀ ਸੇਵਾ ਸੀ ਉਹ ਮਹਾਰਾਜਾ ਸ਼ੇਰ ਸਿੰਘ ਵੱਲੋਂ ਕਰਵਾਈ ਗਈ। ਉਹਨਾਂ ਨੇ ਇੱਕ ਬੜੀ ਸੁੰਦਰ ਇਮਾਰਤ, ਛੋਟੀ ਜਿਹੀ ਇਮਾਰਤ ਤਿਆਰ ਕਰਵਾਈ, ਜਿਸ ਨੂੰ ਚਾਰ ਚਾਂਦੀ ਦੇ ਦਰਵਾਜ਼ਿਆਂ ਦੇ ਨਾਲ ਸਜਾਇਆ ਗਿਆ। ਹੁਣ ਆਪ ਜੋ ਇਸ ਮੌਜੂਦਾ ਇਮਾਰਤ ਦੇ ਦਰਸ਼ਨ ਕਰ ਰਹੇ ਹੋ, ਹੁਣ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਬੰਧ ਆਉਣ ਤੋਂ ਬਾਅਦ ਇਹ ਜਿਹੜੀ ਸੇਵਾ ਦੁਬਾਰਾ ਕਰਵਾਈ ਗਈ। ਕਾਰ ਸੇਵਾ ਵਾਲੇ ਖਡੂਰ ਸਾਹਿਬ ਵਾਲੇ ਬਾਬਿਆਂ ਵੱਲੋਂ ਇਸ ਜਿਹੜੀ ਨਵੀਂ ਇਮਾਰਤ ਦਾ ਜਿਹੜਾ ਹੀ ਨਿਰਮਾਣ ਕਰਵਾਇਆ ਗਿਆ। ਹੁਣ ਇੱਥੇ ਹਰ ਸਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਵਿਆਹ ਪੁਰਬ ਆ, ਬੜੀ ਸ਼ਰਧਾ ਦੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਸ ਅਸਥਾਨ ਦਾ ਜਿਹੜਾ ਨਾਂ ਹੈ ਡੇਰਾ ਸਾਹਿਬ, ਉਹ ਮਹਾਰਾਜਾ ਸ਼ੇਰ ਸਿੰਘ ਨੇ ਰੱਖਿਆ, ਕਿਉਂਕਿ ਜਦੋਂ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਇੱਥੇ ਰਹਿੰਦੇ ਸੀ, ਇਹਨੂੰ ਮੂਲੇ ਦਾ ਡੇਰਾ ਕਿਹਾ ਜਾਂਦਾ ਸੀ। ਉਸ ਤੋਂ ਬਦਲ ਕਰਕੇ ਮਹਾਰਾਜਾ ਸ਼ੇਰ ਸਿੰਘ ਨੇ ਇੱਥੇ ਜਿਹੜਾ ਹੀ ਇਹਦਾ ਨਾਂ ਡੇਰਾ ਸਾਹਿਬ ਰੱਖ ਦਿੱਤਾ। ਇਹ ਇਤਿਹਾਸ ਹੈ ਇਸ ਪਾਵਨ ਸਥਾਨ ਦਾ।
ਸੋ ਸਿੰਘ ਸਾਹਿਬ, ਅਹ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਪਹੁੰਚਦੀਆਂ ਨੇ, ਠਹਿਰਨ ਦਾ, ਖਾਣ ਪੀਣ ਦਾ, ਮੈਂ ਦੇਖਦਾ ਵੀ ਲੰਗਰ ਭੰਡਾਰੇ ਜਿਹੜੇ ਨੇ ਹੁਣ ਪਹਿਲਾਂ ਹੀ ਜਿਹੜੇ ਸ਼ੁਰੂਆਤ ਹੋ ਚੁੱਕੀ ਹੈ, ਇਹ ਮਹੀਨਾ ਪਹਿਲਾਂ ਹੀ ਜਿਹੜੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ।
ਹਾਂਜੀ।
ਕਿੰਨਾ ਕੁ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਫੋਰਨ ਤੋਂ ਵੀ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੁੰਦੀਆਂ।
ਹਾਂਜੀ, ਅਹ ਜਦੋਂ ਮਹਾਰਾਜ ਜੀ ਦਾ ਵਿਆਹ ਪੁਰਬ ਹੁੰਦਾ ਵਾ ਤੇ ਇੱਕ ਮਹੀਨਾ, ਇੱਕ ਦੋ ਮਹੀਨਾ ਪਹਿਲਾਂ ਹੀ ਇੱਥੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਸੰਗਤਾਂ ਵੱਲੋਂ ਸਾਫ਼ ਸਫਾਈਆਂ ਜਿਹੜੀਆਂ ਤੇ ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਵਾ, ਉਹ ਕਰਨ ਦੀ ਜਿਹੜੀ ਆ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ। ਤੇ ਵਿਆਹ ਪੁਰਬ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਹੀ ਇੱਥੇ ਸੰਗਤਾਂ ਆ ਕੇ ਜਿਹੜਾ ਇਹ ਉਹ ਜਾਪ ਕਰਨ ਲੱਗ ਪੈਂਦੀਆਂ, ਸਿਮਰਨ ਕਰਨ ਲੱਗ ਪੈਂਦੀਆਂ ਨੇ। ਗਿਆਰਾਂ ਦਿਨ ਦਾ ਬੀਬੀਆਂ ਵੱਲੋਂ ਜੋ ਮਾਤਾ ਸੁਲੱਖਣੀ ਇਸਤਰੀ ਸਤਸੰਗ ਸਭਾ ਇੱਥੇ ਗੁਰਦੁਆਰਾ ਡੇਰਾ ਸਾਹਿਬ ਦੇ, ਉਹਨਾਂ ਵੱਲੋਂ ਗਿਆਰਾਂ ਦਿਨ ਦਾ ਜਿਹੜਾ ਇੱਥੇ ਕੀਰਤਨ ਕੀਤਾ ਜਾਂਦਾ। ਰੋਜ਼ਾਨਾ ਸਾਢੇ ਤਿੰਨ ਵਜੇ ਤੋਂ ਲੈ ਕੇ ਸਾਢੇ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਸੁਖਮਨੀ ਸਾਹਿਬ ਦੇ ਜਾਪ ਤੇ ਗੁਰਬਾਣੀ ਦੇ ਕੀਰਤਨ ਕੀਤੇ ਜਾਂਦੇ ਹਨ। ਫਿਰ ਸਮਾਪਤੀ ਹੁੰਦੀ ਹੈ ਤੇ ਸੰਗਤਾਂ ਵੱਲੋਂ ਹੀ ਇੱਥੇ ਜਿਹੜਾ ਗੁਰੂ ਕੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਪ੍ਰਕਾਰ ਦੀ ਜਿਹੜੀ ਸਹੂਲਤ ਹੈ ਸੰਗਤ ਦੇ ਵਾਸਤੇ, ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਹਨ। ਬਾਕੀ ਜੋ ਵੀ ਬਟਾਲਾ ਨਿਵਾਸੀ ਸੰਗਤਾਂ ਨੇ ਹਰ ਤਰ੍ਹਾਂ ਦੀ ਇੱਥੇ ਸੇਵਾ ਕਰਦੇ, ਜੋ ਸਜਾਵਟ ਆਪ ਦੇਖ ਰਹੇ ਹੋ, ਇਹ ਵੀ ਜਿਹੜੀ ਸੰਗਤਾਂ ਨੇ ਸਾਰੀ ਸਜਾਵਟ ਕੀਤੀ ਹੈ, ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਹੈ।
ਸੋ ਗੱਲਬਾਤ ਕਰਾਂਗੇ ਹੋਰ, ਇੱਥੇ ਸੰਗਤਾਂ ਵੀ ਪਹੁੰਚੀਆਂ, ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਨਿਸ਼ਾਨ ਸਿੰਘ ਜੀ।
ਇਹ ਨਿਸ਼ਾਨ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਬਾਬਾ ਜੀ ਦਾ ਵਿਆਹ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਤੇ ਅਰੇਂਜਮੈਂਟ ਦੀ ਗੱਲ ਕਰ ਲਈਏ ਤੇ ਅਰੇਂਜਮੈਂਟ ਵੀ ਬਹੁਤ ਵਧੀਆ, ਲੰਗਰ ਭੰਡਾਰੇ ਵੀ ਚੱਲਦੇ ਪਏ ਆ, ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਕੀ ਕਹਿਣਾ ਚਾਹੁੰਦੇ?
ਇਹ ਹਰ ਸਾਲ ਇੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਸ਼ਰਧਾ ਨਾਲ ਸਾਰੀ ਸੰਗਤ ਮਨਾਉਂਦੀ ਹੈ।
ਜੀ।
ਤੇ ਹਰ ਆਏ ਸਾਲ ਸੰਗਤ ਵੱਧਦੀ ਜਾਂਦੀ ਹੈ।
ਜੀ।
ਇਹ ਨਹੀਂ ਕਿ ਪਿਛਲੇ ਸਾਲ ਨਾਲੋਂ ਕਿਤੇ ਘਟ ਜੇ ਜਾਂ ਬਰਾਬਰ ਹੋਵੇ, ਵੱਧਦੀ ਜਾਂਦੀ ਹੈ। ਇਹ ਸੰਗਤ ਦਾ ਉਤਸ਼ਾਹ ਹੀ ਆ ਕਿ ਸੰਗਤ ਇੰਨੀ ਆਉਂਦੀ ਜਾਂਦੀ ਹੈ, ਇੱਥੇ ਦਰਸ਼ਨ ਦੀਦਾਰੇ ਕਰਦੇ ਆ, ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ, ਸੰਗ ਆਉਂਦੇ ਆ, ਟਰਾਲੀਆਂ ਤੇ ਲੋਕੀ ਆਉਂਦੇ ਆ।
ਇਹ ਸਥਾਨ ਜਿਹੜਾ ਇਹ ਡੇਰਾ ਸਾਹਿਬ, ਇੱਥੇ ਮਾਤਾ ਸੁਲੱਖਣੀ ਦਾ ਘਰ ਸੀਗਾ, ਇੱਥੇ ਕਹਿੰਦੇ ਆਨੰਦ ਕਾਰਜ ਰਚਾਇਆ ਸੀ।
ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਅਹ ਸੰਗਤਾਂ ਜਿਹੜੀਆਂ ਪਹਿਲਾਂ ਜਿਹੜੀਆਂ ਦਸ ਤਰੀਕ ਨੂੰ ਅਹ ਬਾਬਾ ਜੀ ਦਾ ਵਿਆਹ ਹੈ, ਉਸ ਤੋਂ ਪਹਿਲਾਂ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਸੰਗਤਾਂ ਇੱਥੇ ਦਸ ਦਿਨ ਪਹਿਲਾਂ ਹੀ ਆਉਣਾ ਸ਼ੁਰੂ ਹੋ ਜਾਂਦੀਆਂ, ਕਈ ਮਹੀਨਾ ਹੀ ਪਹਿਲਾਂ ਹੋ ਕੇ ਚੱਲ ਜਾਂਦੇ ਆ, ਫਿਰ ਰਸ਼ ਬਹੁਤ ਹੋ ਜਾਂਦਾ ਆ ਸੰਗਤਾਂ ਦਾ ਗੜ ਬੜਾ ਹੋ ਜਾਂਦਾ ਤੇ ਫਿਰ ਦਰਸ਼ਨ ਦੀਦਾਰੇ ਕਰਨੇ ਔਖੇ ਹੋ ਜਾਂਦੇ ਆ ਨੇੜਲੇ ਦਿਨਾਂ ਵਿੱਚ।
ਜੀ। ਜੀ।
ਇਸ ਕਰਕੇ ਸੰਗਤਾਂ ਪਹਿਲਾਂ ਹੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਬਾਕੀ ਪ੍ਰਬੰਧ ਵੀ ਇੱਥੇ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੇ ਆ ਸੰਗਤਾਂ ਕਰਕੇ, ਕਿਉਂਕਿ ਕਈ ਦੂਰ ਦੁਰਾਡੇ ਵਾਲੇ ਜਿਹੜੇ ਆ ਪਹਿਲਾਂ ਹੋ ਕੇ ਚੱਲ ਜਾਂਦੇ ਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਅਰੇਂਜਮੈਂਟ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਦੇਵੀ ਦਾ ਜਿਹੜਾ ਵਿਆਹ ਹੈ, ਇਸ ਸਥਾਨ ਦੇ ਉੱਤੇ ਉਹਨਾਂ ਦੇ ਆਨੰਦ ਕਾਰਜ ਹੋਏ ਸੀਗੇ। ਗੁਰਦੁਆਰਾ ਡੇਰਾ ਸਾਹਿਬ, ਸਜਾਵਟ ਦੀ ਗੱਲ ਕਰ ਲਈਏ, ਸਜਾਵਟ ਵੀ ਬਹੁਤ ਵਧੀਆ ਹੈ। ਕਹਿੰਦੇ ਨੇ ਕਿ ਜਦੋਂ ਵਿਆਹ ਵਾਲੇ ਘਰ ਰੌਣਕਾਂ ਲੱਗਦੀਆਂ ਨੇ, ਐਦਾਂ ਹੀ ਰੌਣਕਾਂ ਜਿਹੜੀਆਂ ਨੇ ਡੇਰਾ ਸਾਹਿਬ, ਗੁਰਦੁਆਰਾ ਸਾਹਿਬ ਦੇ ਵਿੱਚ ਲੱਗੀਆਂ ਹੋਈਆਂ ਨੇ। ਇੱਕ ਸਾਲ ਪਹਿਲਾਂ ਤੋਂ ਹੀ ਜਿਹੜੀਆਂ ਨੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਸਥਾਨ ਦੇ ਉੱਤੇ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਇੱਥੇ ਆਨੰਦ ਕਾਰਜ ਹੋਏ ਸੀ ਮਾਤਾ ਸੁਲੱਖਣੀ ਦੇਵੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।